Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵਡਾਲੀ ਸਾਹਿਬ ਤੋਂ ਮੁੜ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਹਨ, ਤਦੋਂ ਦਾ ਹਾਲ ਸਰੂਪ ਦੀ ਪ੍ਰਾਪਤੀ ਦਾ ਕਥਨ ਕਰਦੇ ਹਨ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਹੇ ਭਾਈ, ਸਾਰਿਆਂ ਦਾ ਕਰਨ ਕਾਰਜਾਂ ਨੂੰ ਕਰਨ ਵਾਲਾ ਤੇ ਹੋਰ ਜੀਵਾਂ ਤੋਂ ਪ੍ਰੇਰ ਕੇ ਕਾਰਜਾਂ ਨੂੰ ਕਰਾਉਣ ਵਾਲਾ ਪ੍ਰਭ ਪਰਮੇਸ਼ਰ ਆਪ ਹੀ ਸਮਰੱਥ ਦਾਤਾ ਦਾਨੀ ਹੈ ਤੇ ਆਪ ਹੀ ਪਾਰ ਪਾਪਾਂ ਪੁੰਨਾਂ ਤੋਂ ਪਾਰ ਸਾਰੇ ਬ੍ਰਹਮ ਵਿਆਪਕ ਪਰਮੇਸ਼ਰ ਸਾਰਿਆਂ ਦਾ ਸੁਆਮੀ ਮਾਲਕ ਹੈ। ਅਤੇ ਸਗਲੇ ਜੀਅ ਕੀਏ ਦਇਆਲਾ ਸੋ ਪ੍ਰਭ ਅੰਤਰ ਜਾਮੀ। ਜਿਸ ਦਿਆਲੂ ਪਰਮੇਸ਼ਰ ਨੇ ਸਾਰੇ ਜੀਵ ਪੈਦਾ ਕੀਤੇ ਹੋਏ ਹਨ, ਉਹ ਪ੍ਰਭੂ ਪਰਮੇਸ਼ਰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਪ੍ਰੇਰਕ ਹੈ। ਉਸ ਅੰਤਰਜਾਮੀ waheguru ਜੀ ਨੇ ਸਾਰੇ ਜੀਵ ਸਾਡੇ ਉੱਪਰ ਦਿਆਲੂ ਕੀਤੇ ਹਨ। ਮੇਰਾ ਗੁਰ ਹੋਆ ਆਪ ਸਹਾਈ। ਹੇ ਭਾਈ, ਸਾਡਾ ਗੁਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਆਪ ਸਹਾਇਕ ਹੋਇਆ ਹੈ। ਸੂਖ ਸਹਿਜ ਆਨੰਦ ਮੰਗਲ ਰਸ ਅਚਰਜ ਭਈ ਬਡਾਈ ਰਹਾਉ। ਪਰਮੇਸ਼ਰ ਦਾ ਮੰਗਲ ਜਸ ਰਸ ਪ੍ਰੇਮ ਦੇ ਨਾਲ ਗਾਉਣੇ ਕਰਕੇ ਸਹਿਜ ਸੂਖ ਅਚੁੱਤ ਸੁਖ ਦਾ ਆਨੰਦ ਪ੍ਰਾਪਤ ਹੋ ਗਿਆ ਹੈ। ਜੋ ਸੁਖ ਅਚੁੱਤ ਸੁਖ ਰੂਪ ਬ੍ਰਹਮ ਹੈ, ਉਸ ਦੇ ਰਸ ਪ੍ਰੇਮ ਦੇ ਨਾਲ ਮੰਗਲ ਗਾਉਣੇ ਕਰਕੇ ਆਨੰਦ ਸਰੂਪ ਦੀ ਅਤੇ ਅਚਰਜ ਅਸਚਰਜ ਵਡਿਆਈ ਪ੍ਰਾਪਤ ਹੋਈ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਗੁਰ ਕੀ ਸਰਣ ਪਏ ਭੈ ਨਾਸੇ, ਸਾਚੀ ਦਰਗਹਿ ਮਾਨੇ। ਹੇ ਭਾਈ, ਪੂਰਨ ਸਤਿਗੁਰਾਂ ਦੀ ਸ਼ਰਨ ਓਟ ਵਿੱਚ ਪੈਣੇ ਕਰਕੇ ਜੰਮਣ ਮਰਨ ਦੇ ਸਾਰੇ ਡਰ ਨਾਸ਼ ਹੋ ਗਏ ਹਨ ਅਤੇ ਅਸੀਂ ਪਰਮੇਸ਼ਰ ਦੀ ਸੱਚੀ ਦਰਗਾਹ ਨਿਆਏ ਸਭਾ ਵਿੱਚ ਵੀ ਮੰਨੇ ਗਏ ਹਾਂ। ਗੁਣ ਗਾਵਤ ਆਰਾਧ ਨਾਮ ਹਰ ਆਏ ਆਪਣੇ ਥਾਨੇ। ਹੇ ਭਾਈ, ਗੁਰਾਂ ਦੁਆਰਾ ਪਰਮੇਸ਼ਰ ਦੇ ਗੁਣ ਗਾਉਣ ਕਰਕੇ ਤੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਆਰਾਧਨ ਕਰਕੇ ਆਪ ਦੇ ਸੱਚਖੰਡ ਰੂਪੀ ਥਾਂ ਵਿੱਚ ਆ ਗਏ ਹਾਂ। ਜੈ ਜੈਕਾਰ ਕਰੈ ਸਭ ਉਸਤਤ, ਸੰਗਤ ਸਾਧ ਪਿਆਰੀ।
ਜੈ ਜੈਕਾਰ ਕਰਦੇ ਸਾਰੇ ਸਾਡੀ ਉਸਤਤ ਮਹਿਮਾ ਕਰਦੇ ਹਨ, ਕਿਉਂਕਿ ਸਾਨੂੰ ਸੰਤ ਰੂਪ ਗੁਰੂ ਦੀ ਸੰਗਤ ਪਿਆਰੀ ਲੱਗਦੀ ਹੈ। ਉਸ ਦੀ ਜੈ ਜੈਕਾਰ ਸਾਰਾ ਸੰਸਾਰ ਕਰਦਾ ਹੈ। ਜੋ ਗੁਰਮੁਖ ਜਨਾਂ ਨਾਲ ਮਿਲ ਕੇ ਸੰਤਾਂ ਭਗਤਾਂ ਦੀ ਉਸਤਤ ਕਰਦਾ ਹੈ, ਜੋ ਮਨ ਬਾਣੀ ਸਰੀਰ ਕਰਕੇ waheguru ਦੀ ਉਸਤਤ ਗਾਉਂਦਿਆਂ ਜੀਵਨ ਬਤੀਤ ਕਰਦਾ ਹੈ, ਉਸ ਦੀ ਸਾਰਾ ਸੰਸਾਰ ਜੈ ਜੈਕਾਰ ਕਰਦਾ ਹੈ, ਕਿਉਂਕਿ ਉਸ ਨੂੰ ਸਾਧ ਸੰਗਤ ਪਿਆਰੀ ਲੱਗਦੀ ਹੈ। ਸਦ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਹੇ ਭਾਈ, ਅਸੀਂ ਆਪਣੇ ਪ੍ਰਭ ਪਰਮੇਸ਼ਰ ਸਰੂਪ ਗੁਰਾਂ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ, ਜਿਸ ਗੁਰਾਂ ਨੇ ਆਪਣੇ ਸੇਵਕ ਦੀ ਲੋਕ ਪਰਲੋਕ ਵਿੱਚ ਪੂਰੀ ਪੈਜ ਇੱਜ਼ਤ ਸੰਵਾਰਨਾ ਕੀਤੀ ਹੈ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਹੇ ਭਾਈ, ਜਿਸ ਜਿਸ ਗੁਰਮੁਖ ਜਨ ਨੇ ਸਤਿਗੁਰਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਦੀਦਾਰਾਂ ਨੂੰ ਪਾਉਣਾ ਕੀਤਾ ਹੈ ਤੇ ਉਹਨਾਂ ਨਾਲ ਗੋਸ਼ਟ ਚਰਚਾ ਕਰਕੇ waheguru ਨਾਮ ਨੂੰ ਸੁਣ ਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਕੀਤੀ ਹੈ, ਉਹ ਪੁਰਖ ਸੰਸਾਰ ਸਮੁੰਦਰ ਤੋਂ ਉਧਰੇ ਕਹੀਏ ਬਚ ਗਏ ਆ। ਜਿਸ ਨੇ ਮਹਾਤਮਾ ਜਨਾਂ ਦੇ ਦਰਸ਼ਨ ਪਾ ਕੇ ਅਤੇ ਉਹਨਾਂ ਨਾਲ ਗੋਸ਼ਟ ਵਿਚਾਰ ਵਟਾਂਦਰਾ ਕਰਕੇ ਭਾਵ ਪ੍ਰੇਮ ਦੇ ਨਾਲ ਪਿਆਰੀ ਬਾਣੀ ਬੋਲ ਕੇ waheguru ਨਾਮ ਦਾ ਸਰਵਣ ਕੀਤਾ ਹੈ, ਉਹ ਗਿਆਨ ਦੀ ਪ੍ਰਾਪਤੀ ਕਰਕੇ ਸੰਸਾਰ ਸਮੁੰਦਰ ਤੋਂ ਉਧਰੇ ਹਨ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸੇਤੀ ਘਰ ਆਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਦੋਂ ਸਾਡਾ ਪ੍ਰਭ ਪਰਮੇਸ਼ਰ ਕਿਰਪਾਲੂ ਦਿਆਲੂ ਹੋਇਆ ਤਾਂ ਅਸੀਂ ਸੁਖਪੂਰਵਕ ਸੇਤੀ ਕਹੀਏ ਨਾਲ ਵਡਾਲੀ ਸਾਹਿਬ ਤੋਂ ਆਪਣੇ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆ ਗਏ ਹਾਂ। ਆਨੰਦ ਸਹਿਤ ਸਾਧ ਸੰਗਤ ਰੂਪੀ ਘਰ ਵਿੱਚ ਆਨੰਦ ਸਹਿਤ ਅੰਤਰਮੁਖ ਬਿਰਤੀ ਜਾਂ ਆਤਮਾਕਾਰ ਬਿਰਤੀ ਹੋਣ ਰੂਪ ਘਰ ਵਿੱਚ ਆ ਕਰਕੇ ਸਥਿਤ ਹੋਏ ਹਾਂ। ਸੋਰਠ ਮਹੱਲਾ ਪੰਜਵਾ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਪਰਮੇਸ਼ਰ ਦੀ ਸਰਣ ਓਟ ਵਿੱਚ ਪੈਣ ਕਰਕੇ ਸਾਰੇ ਭੈ ਡਰ ਲਹਿ ਗਏ ਹਨ। ਜੰਮਣ ਮਰਨ ਦੇ ਦੁੱਖ ਕਸ਼ਟ ਵੀ ਨਾਸ਼ ਹੋ ਗਏ ਤੇ ਸੁਖ ਸਰੂਪ ਨੂੰ ਪਾ ਲਿਆ ਹੈ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਦੋਂ ਸੁਆਮੀ ਮਾਲਕ ਪਾਰ ਬ੍ਰਹਮ ਪਰਮੇਸ਼ਰ ਜੀ ਦਇਆਲ ਦਿਆਲੂ ਹੋਇਆ ਤਾਂ ਪੂਰਨ ਸਤਿਗੁਰਾਂ ਦੁਆਰਾ ਦੇ ਉਸ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ। ਸੁਆਮੀ ਮਾਲਕ ਪਾਰ ਬ੍ਰਹਮ ਪਰਮੇਸ਼ਰ ਉਹਨਾਂ ਤੇ ਦਇਆਲ ਕਿਰਪਾਲੂ ਹੋਇਆ ਹੈ, ਜਿਨ੍ਹਾਂ ਨੇ ਪੂਰਨ ਸਤਿਗੁਰਾਂ ਨੂੰ ਧਿਆਉਣਾ ਕੀਤਾ ਹੈ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ।
ਹੇ ਸਮਰੱਥ ਪ੍ਰਭ ਪਰਮੇਸ਼ਰ ਜੀ, ਤੁਸੀਂ ਮੇਰੇ ਸਾਹਿਬ ਮਾਲਕ ਹੋ ਤੇ ਤੁਸੀਂ ਹੀ ਮੈਨੂੰ ਬ੍ਰਹਮ ਗਿਆਨ ਆਦਿਕਾਂ ਦੀਆਂ ਦਾਤਾਂ ਦੇਣ ਵਾਲੇ ਹੋ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਹੇ ਦੀਨ ਗਰੀਬਾਂ ਤੇ ਦਇਆਲਤਾ ਕਰਨ ਵਾਲੇ ਪ੍ਰਭ ਪਰਮੇਸ਼ਰ ਜੀ, ਮੇਰੇ ਤੇ ਵੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਕਿ ਮੈਂ ਆਪ ਜੀ ਦੇ ਰੰਗ ਪ੍ਰੇਮ ਵਿੱਚ ਰੰਗਿਆ ਹੋਇਆ ਤੁਹਾਡੇ ਸ਼ੁਭ ਗੁਣਾਂ ਨੂੰ ਗਾਉਂਦਾ ਰਹਾਂ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਜਦ ਸਤਿਗੁਰਾਂ ਨੇ ਅੰਮ੍ਰਿਤ ਨਾਮ ਦਾ ਨਿਧਾਨ ਖਜ਼ਾਨਾ ਦ੍ਰਿੜ ਕਰਵਾ ਦਿੱਤਾ, ਭਾਵ ਹਿਰਦੇ ਵਿੱਚ ਨਾਮ ਵਸਾ ਦਿੱਤਾ, ਜਿਸ ਅੰਮ੍ਰਿਤ ਨਾਮ ਦੀ ਪ੍ਰਾਪਤੀ ਕਰਕੇ ਵਿਕਾਰਾਂ, ਮੌਤ ਦੇ ਡਰ ਆਦਿ ਦੀ ਸਾਰੀ ਚਿੰਤਾ ਸੋਚ ਨਾਸ਼ ਹੋ ਗਈ ਅਤੇ ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਜਦੋਂ ਗੁਰਾਂ ਨੇ ਮਿਹਰ ਦੀ ਦ੍ਰਿਸ਼ਟੀ ਕਰਕੇ ਆਪ ਦਾ ਸੇਵਕ ਬਣਾਉਣਾ ਕਰ ਲਿਆ ਹੈ, ਤਦੋਂ ਤੋਂ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਦਾ ਨਾਮ ਮਨ ਹਿਰਦੇ ਵਿੱਚ ਵਸ ਗਿਆ ਹੈ। ਤਾ ਕੋ ਬਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੈ ਰਾਖੇ। ਉਸ ਪੁਰਖ ਨੂੰ ਕੋਈ ਵੀ ਬਿਘਨ ਰੁਕਾਵਟ ਨਹੀਂ ਲੱਗਦੀ ਜਿਸ ਨੂੰ ਸਤਿਗੁਰ ਸੱਚੇ ਗੁਰਾਂ ਨੇ ਆਪ ਦਾ ਕਿਰਪਾ ਰੂਪੀ ਹੱਥ ਦੇ ਕੇ ਰੱਖ ਲਿਆ ਹੈ। ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਿਸ ਦੇ ਹਿਰਦੇ ਦੇ ਅੰਦਰ ਸਤਿਗੁਰਾਂ ਦੇ ਚਰਨ ਕਮਲ ਵਸ ਗਏ ਹਨ, ਉਹ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਹਰੀ ਦੇ ਬ੍ਰਹਮਾਨੰਦ ਰੂਪੀ ਸਵਾਦ ਲੈਣ ਵਾਲੇ ਪਦਾਰਥਾਂ ਨੂੰ ਚਾਖੇ ਚੱਖਦਾ ਭਾਵ ਧਾਰਨ ਕਰਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਹੇ ਭਾਈ, ਸੇਵਕ ਦਾਸ ਬਣ ਕੇ ਆਪ ਦੇ ਪ੍ਰਭ waheguru ਦੀ ਭਗਤੀ ਰੂਪੀ ਸੇਵਾ ਟਹਿਲ ਕਰ, ਜਿਸ ਨੇ ਤੇਰੇ ਮਨ ਦੀ ਇੱਛ ਕਾਮਨਾ ਪੂਰੀ ਕਰ ਦਿੱਤੀ ਹੈ। ਨਾਨਕ ਦਾਸ ਤਾਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਸੇਵਕ ਭਾਵ ਧਾਰ ਕੇ ਉਸ waheguru ਦੇ ਉੱਪਰੋਂ ਬਲਿਹਾਰੈ ਕੁਰਬਾਨ ਜਾਂਦੇ ਹਾਂ, ਜਿਸ ਨੇ ਆਪਣੇ ਸੇਵਕਾਂ ਦੀ ਪੂਰੀ ਪੈਜ ਇੱਜ਼ਤ ਪ੍ਰਤੱਗਿਆ ਰੱਖਣਾ ਕੀਤੀ ਹੈ। ਸੋਰਠ ਮਹੱਲਾ ਪੰਜਵਾ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਇਆ ਵਿੱਚ ਮਸਤ ਹੋਇਆਂ ਜੀਵਾਂ ਨੂੰ ਤਾੜਨਾ ਨਾਲ ਸਿੱਖਿਆ ਦਿੰਦੇ ਆ। ਮਾਇਆ ਮੋਹ ਅਗਨ ਅੰਧਿਆਰੈ, ਦੇਵਨ ਹਾਰ ਨ ਜਾਣੈ। ਹੇ ਜੀਵ, ਹਰ ਵਕਤ ਅਗਿਆਨ ਦੇ ਹਨੇਰੇ ਕਰਕੇ ਤੂੰ ਮਾਇਆ ਦੇ ਮੋਹ ਸਨੇਹ ਵਿੱਚ ਸ਼ਰਾਬੀ ਦੀ ਨਿਆਈ ਮਗਨ ਮਸਤ ਰਹਿੰਦਾ ਹੈ। ਭਾਵ ਤੂੰ ਮਾਇਆ ਦੇ ਮੋਹ ਰੂਪ ਹਨੇਰੇ ਵਿੱਚ ਡੁੱਬ ਰਿਹਾ ਅਤੇ ਦੇਵਨਹਾਰ ਦਾਤਾ ਦੇਣ ਵਾਲੇ ਅਕਾਲ ਪੁਰਖ ਨੂੰ ਜਾਣਦਾ ਹੀ ਨਹੀਂ। ਕਹਿੰਦਾ ਹੈ ਕਿ ਆਪਣੇ ਉੱਦਮ ਨਾਲ ਹੀ ਪਦਾਰਥ ਪ੍ਰਾਪਤ ਕੀਤੇ ਆ, ਇਹ ਤਾਂ ਮੈਂ ਭੱਜ ਦੌੜ ਕੇ ਮਿਹਨਤ ਕੀਤੀ ਹੈ, ਮਾਣ ਕਰਦਾ ਹੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਹੇ ਜੀਵ, ਜਿਸ waheguru ਨੇ ਤੇਰਾ ਜੀਉ ਸੂਖਮ ਸਰੀਰ ਸਿਰਜ ਕੇ ਸਾਜ ਕੇ ਤੇਰਾ ਪਿੰਡ ਸਥੂਲ ਸਰੀਰ ਰਚਨਾ ਕੀਤਾ ਹੈ, ਭਾਵ ਪੈਦਾ ਕੀਤਾ ਹੈ, ਉਸ ਨੂੰ ਭੁਲਾ ਕੇ ਸਕਾਮ ਕਰਮਾਂ ਦੇ ਕਰਨ ਵਿੱਚ ਤੂੰ ਆਪ ਦਾ ਬਲ ਜ਼ੋਰ ਮੰਨਦਾ ਹੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ। ਹੇ ਮੂੜੇ ਮੂਰਖ ਮਨ ਵਾਲੇ ਜੀਵ, ਸਰਬ ਦਾ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਤੇਰੀਆਂ ਲੁਕੀਆਂ ਛਿਪੀਆਂ ਕਰਤੂਤਾਂ ਨੂੰ ਵੇਖ ਰਿਹਾ ਹੈ। ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੈ ਨ ਕਛੂਐ ਛਾਨੀ ਰਹਾਉ। ਹੇ ਜੀਵ, ਜੋ ਕੁਝ ਵੀ ਤੂੰ ਲੁਕ ਕੇ ਪਾਪ ਕਰਮ ਕਰਦਾ ਹੈ, ਉਹ ਹੀ ਪਰਮੇਸ਼ਰ ਜਾਣਦਾ ਹੈ, ਕਿਉਂਕਿ ਉਸ ਪਰਮੇਸ਼ਰ ਤੋਂ ਕੋਈ ਵੀ ਗੱਲ ਛਾਨੀ ਕਹੀਏ ਲੁਕੀ ਛੁਪੀ ਨਹੀਂ ਰਹਿ ਸਕਦੀ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜਿਹਵਾ ਸੁਆਦ ਲੋਭ ਮਦ ਮਤ ਉਪਜੇ ਅਨਕ ਬਿਕਾਰਾ। ਹੇ ਜੀਵ, ਹਰ ਵਕਤ ਤੂੰ ਜੀਭ ਦੇ ਸਵਾਦ ਲਈ ਖਾਣ ਵਾਲੇ ਪਦਾਰਥਾਂ ਵਿੱਚ, ਮਾਇਆ ਦੇ ਜੋੜਨ ਦੇ ਲੋਭ ਲਾਲਚ ਵਿੱਚ ਤੇ ਗੁਣਾਂ ਦੇ ਮਦ ਹੰਕਾਰ ਵਿੱਚ ਮਾਤੋ ਮਸਤ ਹੋਇਆ ਰਹਿੰਦਾ ਹੈ। ਮਦ ਸ਼ਰਾਬ ਪੀ ਕੇ ਗੰਦੀਆਂ ਨਾਲੀਆਂ ਵਿੱਚ ਡਿੱਗਦਾ ਫਿਰਦਾ ਹੈ, ਜਿਸ ਕਰਕੇ ਅਨੇਕਾਂ ਕਾਮ ਆਦਿ ਵਿਕਾਰ ਉਪਜੇ ਪੈਦਾ ਹੁੰਦੇ ਹਨ ਅਤੇ ਬਹੁਤ ਜੋਨ ਭਰਮਤ ਦੁਖ ਪਾਇਆ, ਹਉਮੈ ਬੰਧਨ ਕੇ ਭਾਰਾ। ਉਹਨਾਂ ਵਿਕਾਰਾਂ ਦੀ ਕੁਸੰਗਤ ਕਰਕੇ ਹੀ ਤੂੰ ਬਹੁਤ ਬਹੁਤੀਆਂ ਜੂਨਾਂ ਵਿੱਚ ਭਰਮ ਦਾ ਦੁੱਖ ਕਸ਼ਟਾਂ ਨੂੰ ਪਾਉਂਦਾ ਮਨੁੱਖਾ ਦੇਹੀ ਵਿੱਚ ਆਇਆ ਹੈ, ਪਰੰਤੂ ਅਜੇ ਵੀ ਤੇਰੇ ਸਿਰ ਦੇ ਉੱਤੇ ਕਰਤਾ, ਭੋਗਤਾ, ਹੰਗਤਾ, ਮਮਤਾ ਆਦਿ ਦਾ ਬੰਨਣ ਰੂਪ ਭਾਰਾ ਬੋਝ ਪਿਆ ਹੋਇਆ ਹੈ। ਦੇ ਕਿਵਾੜ ਅਨਕ ਪੜਦੇ ਮਹਿ ਪਰ ਦਾਰਾ ਸੰਗ ਫਾਕੈ। ਫੇਰ ਤੂੰ ਕਿਵਾੜ ਦਰਵਾਜ਼ਿਆਂ ਦੇ ਤਾਈਂ ਬੰਦ ਕਰਕੇ ਅਨੇਕਾਂ ਪਰਦਿਆਂ ਦੇ ਪਿੱਛੇ ਪਰ ਪਰਾਈ ਦਾਰਾ ਇਸਤਰੀ ਦੇ ਨਾਲ ਵਿਭਚਾਰ ਕਰਨ ਵਾਸਤੇ ਫਾਕੈ ਕੀਏ ਫਸਿਆ ਰਹਿੰਦਾ ਹੈ, ਭਾਵ ਕੁਕਰਮ ਕਰਦਾ ਹੈ। ਚਿੱਤਰ ਗੁਪਤ ਜਬ ਲੇਖਾ ਮਾਗੈ ਤਬ ਕੌਣ ਪੜਦਾ ਤੇਰਾ ਢਾਕੈ। ਜਦੋਂ ਚਿੱਤਰ ਗੁਪਤ ਧਰਮ ਰਾਜੇ ਦੇ ਮੁਨਸ਼ੀ ਭਾਵ ਦੂਤ ਤੇਰੇ ਪਾਸੋਂ ਕੀਤੇ ਪਾਪ ਕਰਮਾਂ ਦਾ ਲੇਖਾ ਹਿਸਾਬ ਕਿਤਾਬ ਮੰਗਣਗੇ, ਤਦੋਂ ਲੋਕੇ ਕੀਤੇ ਔਗਣਾਂ ਦਾ ਪੜਦਾ ਕਿਹੜਾ ਢਕੇਗਾ? ਕੋਈ ਨਹੀਂ ਢਕੇਗਾ, ਕਿਉਂਕਿ ਅੰਤਰ ਬਹਿ ਕੇ ਕਰਮ ਕਮਾਵੈ ਸੋ ਚਹੁ ਕੁੰਡੀ ਜਾਣੀਐ। ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪੀ ਕਮਾਣੈ ਪਾਪੀ ਜਾਣੀਐ।
ਅੱਗੇ ਸਤਿਗੁਰੂ ਜੀ ਜੀਵ ਨੂੰ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਜਾਚ ਦੱਸਦੇ ਆ ਕਿ ਇੰਜ ਬੇਨਤੀ ਕਰ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨਾ ਕਾਈ। ਹੇ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਸਾਰਿਆਂ ਥਾਵਾਂ ਤੇ ਪੂਰਨ ਵਿਆਪਕ, ਜੀਵਾਂ ਦੇ ਜੰਮਣ ਮਰਨ ਦੇ ਦੁੱਖ ਕਸ਼ਟਾਂ ਨੂੰ ਭੰਨਣ ਵਾਲੇ ਪਰਮੇਸ਼ਰ, ਤੁਹਾਡੇ ਤੋਂ ਬਗੈਰ ਹੋਰ ਮੇਰੀ ਕੋਈ ਵੀ ਓਟ ਟੇਕ ਨਹੀਂ ਹੈ। ਕਾਢ ਲੇਹੁ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਅਸੀਂ ਆਪ ਜੀ ਦੀ ਸਰਣਾਈ ਸ਼ਰਨ ਵਿੱਚ ਆਏ ਹਾਂ। ਕਿਰਪਾ ਕਰਕੇ ਸਾਨੂੰ ਵਿਸ਼ਿਆਂ ਰੂਪੀ ਜਲ ਨਾਲ ਭਰੇ ਸੰਸਾਰ ਸਾਗਰ ਸਮੁੰਦਰ ਵਿੱਚੋਂ ਕੱਢ ਲਵੋ। ਸਾਨੂੰ ਸੰਸਾਰ ਰੂਪੀ ਸਮੁੰਦਰ ਵਿੱਚ ਵਿਸ਼ਿਆਂ ਦੀ ਜ਼ਹਿਰ ਚੜ੍ਹ ਰਹੀ ਹੈ। ਅਸੀਂ ਵਿਸ਼ਿਆਂ ਰੂਪੀ ਸਾਗਰ ਸਾ ਸਹਿਤ ਗਰ ਗਰਲਤਾ ਜ਼ਹਿਰ ਦੇ ਹੋ ਰਹੇ ਹਾਂ। ਕਿਰਪਾ ਕਰਕੇ ਸਾਨੂੰ ਕੱਢਣਾ ਕਰੋ। ਸੋਰਠ ਮਹੱਲਾ ਪੰਜਵਾ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਹੇ ਭਾਈ, ਜਦੋਂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ, ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਪਰਮੇਸ਼ਰ ਸਹਾਇਕ ਹੋਇਆ, ਤਾਂ ਸਾਧ ਸੰਗਤ ਵਿੱਚ ਮਿਲ ਕੇ ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ ਕਥਾ ਤੇ ਪਰਮੇਸ਼ਰ ਦਾ ਕੀਰਤਨ ਜਸ ਸੁਣਿਆ, ਜੋ ਸੁਖਦਾਈ ਸੁੱਖਾਂ ਦੇ ਦੇਣ ਵਾਲਾ ਪ੍ਰਤੀਤ ਹੋਇਆ। ਗੁਰ ਪੂਰੇ ਕੀ ਬਾਣੀ ਜਪ ਆਨੰਦ ਕਰੋ ਨਿਤ ਪ੍ਰਾਣੀ। ਹੇ ਪ੍ਰਾਣਾਧਾਰੀ ਜੀਵ, ਇਹ ਪੂਰਨ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਦਾ ਨਿਤਾ ਪ੍ਰਤ ਜਾਪ ਕਰਿਆ ਕਰੋ, ਜੋ ਆਨੰਦ ਸੁਖ ਸਰੂਪ ਨੂੰ ਪ੍ਰਗਟ ਕਰੇਗੀ, ਤਦ ਆਨੰਦ ਸਰੂਪ ਨੂੰ ਪ੍ਰਾਪਤ ਕਰ ਲਵੋਗੇ। ਹਰ ਸਾਚਾ ਸਿਮਰਹੁ ਭਾਈ। ਹੇ ਭਾਈ ਭਰਾਵੋ, ਉਸ ਸੱਚੇ waheguru ਦੇ ਨਾਮ ਨੂੰ ਸਿਮਰਿਆ ਕਰੋ। ਸਾਧ ਸੰਗ ਸਦਾ ਸੁਖ ਪਾਈਐ, ਹਰ ਬਿਸਰ ਨ ਕਬਹੂ ਜਾਈ। ਰਹਾਉ। ਸਤ ਸੰਗਤ ਵਿੱਚ ਮਿਲ ਕੇ waheguru ਦਾ ਸਿਮਰਨ ਕਰਿਆ ਕਰੋ, ਤਾਂ ਹਮੇਸ਼ਾ ਰਹਿਣ ਵਾਲਾ ਸੁਖ ਆਨੰਦ ਭਾਵ ਆਤਮਾ ਆਨੰਦ ਪਾ ਲਈਦਾ ਹੈ ਅਤੇ ਸਤਸੰਗਤ ਦੇ ਪ੍ਰਤਾਪ ਕਰਕੇ ਕਦੇ ਪਰਮੇਸ਼ਰ ਭੁੱਲ ਕੇ ਨਹੀਂ ਜਾਂਦਾ। ਰਹਾਉ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਹੇ ਪਰਮ ਵਿਭੂਤੀ ਵਾਲੇ ਪਰਮੇਸ਼ਰ, ਤੁਹਾਡਾ ਅੰਮ੍ਰਿਤ ਨਾਮ ਅਮਰ ਕਰਨ ਵਾਲਾ ਹੈ। ਜੋ ਤੋਂ ਭਾਵ ਜਿਹੜੇ ਸ਼ਰਧਾ ਭਾਵਨਾ ਨਾਲ ਸਿਮਰਦੇ ਚੇਤੇ ਕਰਦੇ ਆ, ਸੋ ਤੋਂ ਭਾਵ ਉਹ ਆਤਮਿਕ ਜੀਵਨ ਵੱਲੋਂ ਜਿਉਂਦੇ ਹੋ ਜਾਂਦੇ ਆ, ਉਹ ਜੀਵਨ ਮੁਕਤੀ ਨੂੰ ਪਾ ਲੈਂਦੇ ਹਨ। ਜਿਸਨੋ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ।
ਹੇ ਮਹਾਰਾਜ, ਜਿਸ ਤੋਂ ਭਾਵ ਜਿਨ੍ਹਾਂ ਨੂੰ ਆਪ ਜੀ ਦੀ ਕਰਮ ਬਖਸ਼ਿਸ਼ ਕਰਕੇ ਸਤਸੰਗਤ ਨਾਮ ਦੀ ਪ੍ਰਾਪਤੀ ਹੁੰਦੀ ਆ, ਸੋ ਕਹੀਏ ਉਹ ਭਗਤ ਜਨ ਹਿਰਦੇ ਕਰਕੇ ਨਿਰਮਲ ਸ਼ੁੱਧ ਥੀਵੈ ਹੁੰਦੇ ਹਨ, ਭਾਵ ਉਹਨਾਂ ਦੇ ਹਿਰਦੇ ਵਿੱਚੋਂ ਵਿਕਾਰ ਮਿਟ ਜਾਂਦੇ ਆ। ਬਿਗਨ ਬਿਨਾਸਨ ਸਭ ਦੁਖ ਨਾਸਨ, ਗੁਰ ਚਰਣੀ ਮਨ ਲਾਗਾ। ਹੇ ਮਹਾਰਾਜ ਜੀ, ਆਪ ਜੀ ਦਾ ਨਾਮ ਉਹਨਾਂ ਜੀਵਾਂ ਦੀਆਂ ਸੰਸਾਰਿਕ ਬਿਘਨ ਰੁਕਾਵਟਾਂ ਤੇ ਜੰਮਣ ਮਰਨ ਅਗਿਆਨ ਆਦਿਕ ਸਾਰੇ ਦੁੱਖ ਕਸ਼ਟਾਂ ਨੂੰ ਨਾਸ਼ ਕਰਨ ਵਾਲਾ ਹੈ, ਜਿਨ੍ਹਾਂ ਦਾ ਮਨ ਹਿਰਦਾ ਸੱਚੇ ਸਤਿਗੁਰਾਂ ਦੇ ਚਰਨਾਂ ਨਾਲ ਲੱਗਿਆ ਹੋਇਆ ਹੈ। ਗੁਣ ਗਾਵਤ ਅਚੁੱਤ ਅਬਿਨਾਸੀ, ਅਨਦਿਨ ਹਰ ਰੰਗ ਜਾਗਾ। ਜਿਹੜੇ ਅਚੁੱਤ ਅਡਿੱਗ ਰੂਪ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਦੇ ਗੁਣ ਗਾਉਂਦੇ ਹਨ, ਉਹਨਾਂ ਦਾ ਮਨ ਅਨਦਿਨ ਰਾਤ ਦਿਨੇ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਜਾਗਿਆ ਹੈ। ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਉਹਨਾਂ ਪ੍ਰਾਣੀਆਂ ਨੇ ਜੋ ਮਨ ਹਿਰਦੇ ਵਿੱਚ ਧਰਮ, ਅਰਥ, ਕਾਮ, ਮੋਖ ਆਦਿਕ ਫਲਾਂ ਦੀ ਇੱਛੇ ਚਾਹਨਾ ਕੀਤੀ ਸੀ, ਸੇਈ ਕਹੀਏ ਉਹੀ ਫਲ ਪਾ ਲਏ ਹਨ, ਕਿਉਂਕਿ ਉਹਨਾਂ ਨੂੰ ਹਰ ਪਰਮੇਸ਼ਰ ਦੀ ਕੀ ਨਾਮ ਦਾ ਦੀਦਾ ਹੈ, ਭਾਵ ਦੀ ਸਰੂਪ ਲੱਖਣਾਂ ਵਾਲੀ ਕਥਾ ਸੁਹੇਲੀ ਸੁਖਦਾਇਕ ਲੱਗੀ ਹੈ। ਆਦ ਅੰਤ ਮਦ ਨਾਨਕ ਕੋ ਸੋ ਪ੍ਰਭ ਹੋਆ ਬੇਲੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਆਦ ਮੁੱਢ ਭਾਵ ਜਨਮ ਕਾਲ ਵਿੱਚ, ਮੱਧ ਵਿਚਕਾਰ ਭਾਵ ਜਵਾਨੀ ਅਵਸਥਾ ਤੇ ਅੰਤ ਅਖੀਰ ਭਾਵ ਮੌਤ ਦੇ ਵੇਲੇ ਨੂੰ ਉਹ waheguru ਕਿਰਪਾ ਦ੍ਰਿਸ਼ਟੀ ਕਰਕੇ ਬੇਲੀ ਮਿੱਤਰ ਦੀ ਨਿਆਈਂ ਸਹਾਇਕ ਹੋਇਆ ਹੈ। ਸੋਰਠ ਮਹੱਲਾ ਪੰਜਵਾ ਪੰਚ ਪਦਾ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਗਿਆਸੂ ਮਹਾਤਮਾ ਦੇ ਸੰਵਾਦ ਦੁਆਰਾ ਪੰਜ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਆ। ਸੋ ਪਹਿਲਾਂ ਰਹਾਉ ਵਾਲੀ ਪੰਕਤੀ ਤੋਂ ਅਰਥ ਸ਼ੁਰੂ ਕਰਨੇ ਹਨ। ਪਹਿਲਾਂ ਜਗਿਆਸੂ ਜਨ ਮਹਾਤਮਾ ਜਨਾਂ ਦੇ ਅੱਗੇ ਬੇਨਤੀ ਕਰਦਾ ਹੈ, ਸੰਤ ਹੋ ਇਹਾ ਬਤਾਵਹੁ ਕਾਰੀ, ਜਿਤ ਹਉਮੈ ਗਰਭ ਨਿਵਾਰੀ ਰਹਾਉ। ਹੇ ਸੰਤ ਜਨੋ, ਮੈਨੂੰ ਇਹੋ ਜਿਹੀ ਕਾਰੀ ਔਸ਼ਧੀ ਬਤਾਵੋ ਭਾਵ ਦੱਸਣਾ ਕਰੋ, ਜਿਤ ਤੋਂ ਭਾਵ ਜਿਸ ਨਾਲ ਹਉਮੈ ਹੰਗਤਾ ਮਮਤਾ ਤੇ ਗਰਭ ਅਭਿਮਾਨ ਨਿਵਰਤ ਹੋ ਜਾਵੇ। ਹੁਣ ਪਾਵਨ ਸ਼ਬਦ ਆਰੰਭ ਹੁੰਦਾ ਹੈ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਜਿਸ ਕਰਕੇ ਸਾਡਾ ਸਰੀਰਾਂ ਦਾ ਮੋਹ ਸਨੇਹ, ਪਦਾਰਥਾਂ ਦੀ ਮੇਰ ਅਤੇ ਤੇਰ ਤੇਰਾ ਨਾਸ਼ ਮਿਟ ਜਾਵੇ, ਹੋ ਜਾਵੇ। ਜੋ ਅਸੀਂ ਦੇਹ ਅਭਿਮਾਨ ਦੀ ਆਪ ਦੀ ਮੱਤ ਧਾਰਨ ਕੀਤੀ ਹੋਈ ਆ, ਇਹ ਵੀ ਨਾਸ਼ ਹੋ ਜਾਵੇ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ ਰਹਾਉ। ਹੇ ਸੰਤ ਜਨੋ, ਇਹੋ ਜਿਹੀ ਔਸ਼ਧੀ ਦੱਸਣਾ ਕਰੋ ਜਿਸ ਕਰਕੇ ਦੇਹ ਦੀ ਹੰਗਤਾ ਤੇ ਗੁਣਾ ਵਿੱਦਿਆ ਆਦਿ ਦਾ ਗਰਬ ਅਭਿਮਾਨ ਮੇਟ ਲਈਏ ਰਹਾਉ। ਅਤੇ ਵਿਸਰਾਮ ਦੇ ਕੇ ਫਰਮਾਉਂਦੇ ਆ, ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇ ਨਾਰੀ। ਹੇ ਸੰਤ ਜਨੋ, ਜਿਵੇਂ ਤੁਸੀਂ ਸਾਰਿਆਂ ਵਿੱਚ waheguru ਦੀ ਜੋਤ ਨੂੰ ਮੰਨਦੇ ਹੋ, ਇਸੇ ਪ੍ਰਕਾਰ ਮੈਂ ਵੀ ਸਰਬ ਸਾਰੇ ਭੂਤ ਪ੍ਰਾਣੀਆਂ ਵਿੱਚ ਪਾਰ ਬ੍ਰਹਮ ਪਰਮੇਸ਼ਰ ਦੀ ਜੋਤ ਨੂੰ ਮੰਨਣਾ ਕਰਾਂ ਤੇ ਸਾਰਿਆਂ ਦੇ ਚਰਨਾਂ ਦੀ ਰੇ ਨਾਰੀ ਧੂੜ ਹੋਣਾ ਕਰਾਂ। ਐਸੀ ਦਵਾਈ ਦੱਸਣਾ ਕਰੋ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਚੂਕੈ ਭੀਤ ਪਰਮਾਰੀ। ਹਰ ਵਕਤ ਪਰਮੇਸ਼ਰ ਜੀ ਨੂੰ ਆਪ ਦੇ ਨਾਲ ਵੇਖਿਆ ਕਰਾਂ ਅਤੇ ਸਾਡੀ ਭਰਮਾਰੀ ਭਰਮ ਭਾਵ ਮਿਥਿਆ ਗਿਆਨ ਦੀ ਭੈ ਦੇਣ ਵਾਲੀ ਭੀਤ ਕੰਧ ਵੀ ਚੁੱਕੀ ਜਾਵੇ। ਇਹੋ ਜਿਹੀ ਦਵਾਈ ਦੱਸਣਾ ਕਰੋ। ਜਿਵੇਂ ਤਿੰਨ ਪ੍ਰਕਾਰ ਦੀ ਔਸ਼ਧੀ ਹੁੰਦੀ ਆ, ਇੱਕ ਸੰਘਾਉਣ ਵਾਲੀ, ਦੂਸਰੀ ਪਿਲਾਉਣ ਤੇ ਤੀਸਰੀ ਘਸਾ ਕੇ ਲਾਉਣ ਵਾਲੀ ਜੜੀ ਬੂਟੀ ਆਦਿ ਹੁੰਦੀ। ਇਸੇ ਪ੍ਰਕਾਰ ਹੁਣ ਅੰਤਰੀਵ ਭਾਵ ਵਿੱਚ ਤਿੰਨ ਪ੍ਰਕਾਰ ਦੀ ਔਸ਼ਧੀ ਬਾਬਤ ਮਹਾਤਮਾ ਜਨ ਜਗਿਆਸੂ ਤਾਈਂ ਕਥਨ ਕਰਦੇ ਹਨ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਹੇ ਜਗਿਆਸੂ ਜਨ, ਜਿਸ ਦੇ ਹਿਰਦੇ ਅੰਦਰ ਪ੍ਰੀਤ ਰੂਪੀ ਨਾਸਾਂ ਦੁਆਰਾ ਨਾਮ ਰੂਪੀ ਔਸ਼ਧੀ ਦੀ ਮਹਿਕ ਆ ਜਾਵੇ, ਉਸ ਦੇ ਅੰਦਰਲੇ ਸਾਰੇ ਮਾਨਸਿਕ ਰੋਗ ਚੁੱਕੇ ਜਾਂਦੇ ਆ। ਐਸੀ ਨਾਮ ਰੂਪੀ ਦਵਾਈ ਹੈ। ਨਿਰਮਲ ਮਾਇਆ ਦੀ ਮੈਲ ਤੋਂ ਰਹਿਤ ਕਰਨ ਵਾਲੀ ਪ੍ਰੇਮ ਰੂਪੀ ਜਲ ਪਾਣੀ ਵਿੱਚ ਪਿਲਾਉਣ ਵਾਲੀ ਅੰਮ੍ਰਿਤ ਨਾਮ ਰੂਪ ਔਸ਼ਧੀ ਹੈ ਅਤੇ ਰਾਗ ਦੁਐਖ ਜ਼ਖਮਾਂ ਨੂੰ ਮੇਟਣ ਵਾਲੀ ਵੀ ਨਾਮ ਰੂਪੀ ਔਸ਼ਧੀ ਹੀ ਹੈ, ਜੋ ਪੂਰੇ ਗੁਰੂ ਸਤਿਗੁਰੂ ਦੁਆਰਾ ਪ੍ਰਾਪਤ ਕਰੀਦੀ ਹੈ। ਕਹੁ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਦੇ ਮੱਥੇ ਤੇ ਨਿਸ਼ਕਾਮ ਕਰਮਾਂ ਰੂਪੀ ਲੇਖ ਲਿਖੇ ਹੋਏ ਆ, ਉਸ ਦੇ ਗੁਰ ਸਤਿਗੁਰਾਂ ਨਾਲ ਮਿਲਾਪ ਕਰਕੇ ਆਦਿ ਵਿਆਧੀ ਉਪਾਧੀ ਰੂਪ ਮਾਨਸਿਕ ਕਾਮਕ ਬਾਇਕ ਆਦਿਕ ਸਾਰੇ ਰੋਗ ਦੁੱਖ ਦੂਰ ਭਾਵ ਨਿਵਰਤ ਹੋ ਜਾਂਦੇ ਆ। Waheguru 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 Waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।